ਸਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਏ Nanak ਤਿਸ ਬਲਿਹਾਰ।
ਸਰਬ ਕਲਾ ਭਰਪੂਰ ਪ੍ਰਭ, ਪ੍ਰਭ ਹੈ ਜਿਹੜਾ ਸਾਰੀਆਂ ਕਲਾਂ ਦੇ ਵਿੱਚ ਭਰਪੂਰ, ਸਾਰੀਆਂ ਹੀ ਉਹਦੇ ਵਿੱਚ ਜਿੰਨੀਆਂ ਕਲਾਵਾਂ ਹੈ, ਜਿੰਨਾ ਗਿਆਨ ਹੈ, ਜਿੰਨੀਆਂ ਕਲਾਵਾਂ ਨੇ ਸੰਸਾਰ ਦੇ ਵਿੱਚ,
ਸਾਰੇ ਗੁਣ ਉਹਦੇ 'ਚ।
ਸਾਰੇ ਉਹ ਭਰੇ ਉਹਨੇ ਹੀ ਪੈਦਾ ਕੀਤਾ। ਜੋ ਉਹਦੀ ਕਲਾਵਾਂ ਹੈ ਤਾਂ ਹੀ ਸੰਸਾਰ ਪੈਦਾ ਕੀਤਾ।
ਹੂੰ
ਜਿਹਨੂੰ ਜਿਹੜੀ ਕਲਾ ਚਾਹੀਦੀ ਉੱਥੋਂ ਮਿਲ ਜੂਗੀ, ਇਹਦਾ ਮਤਲਬ ਇਹ ਵੀ ਹੈ। ਬਿਰਥਾ ਜਾਣਨ ਹਾਰ, ਫਿਰ ਦੂਜੀ ਗੱਲ ਇਹ ਹੈ, ਉਹ ਬਿਰਥਾ ਵੀ ਜਾਣਦਾ ਸਾਰਿਆਂ ਦੇ ਬਿਨਾਂ ਬੋਲੇ ਹੀ। ਜਿਹਨੂੰ ਜੀ ਜਿਹਨੂੰ ਜਿਹੜੀ ਚੀਜ਼ ਚਾਹੀਦੀ ਉਹਨੂੰ ਦੇ ਦਿੰਦਾ।
ਹੂੰ ਘਟ ਘਟ ਕੇ ਪਦ ਪੱਤੀ ਕਰਨਾ
ਕਲਾ ਜਿਹੋ ਜਿਹੀ ਕਿਸੇ ਨੂੰ ਚਾਹੀਦੀ ਹੁੰਦੀ ਉਹ ਜਿਹੀ ਮਿਲ ਜਾਂਦੀ ਹੈ। ਬਿਰਥਾ ਜਾਣਨ ਹਾਰ,
ਜਾ ਕੇ ਸਿਮਰਨ ਉਧਰੀਏ Nanak ਤਿਸ ਬਲਿਹਾਰ।
ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ।
ਬਿਰਥਾ ਹੁੰਦੀ ਹੈ ਵੀ ਅੰਦਰ ਦੀ ਜਿਹੜੀ ਉਹਦੀ ਡਿਮਾਂਡ ਹੈ ਜਾਂ ਉਹਦੀ ਅਵਸਥਾ।
ਅਵਸਥਾ।
ਨਾ ਨਾ, ਬੁੱਧੀ ਕਹਿ ਰਹੀ ਹੈ, ਮਨ ਬੁੱਧੀ ਕਹਿ ਰਹੇ ਨੇ।
ਹੂੰ।
ਜਿਹੜਾ ਪ੍ਰਭ ਹੈ ਸਾਡਾ, ਇਹ ਸਰਬ ਕਲਾ ਭਰਪੂਰ ਹੈ। ਸਾਡੇ ਅੰਦਰਲੀ ਬਿਰਥਾ ਵੀ ਜਾਣਦਾ ਹੈ,
ਬਿਰਥਾ ਜਾਣਨ ਹਾਰ
ਅਸੀਂ ਕੀ ਚਾਹੁੰਦੇ ਇਹ ਵੀ ਜਾਣਦਾ।
ਹੂੰ
ਜੋ ਚਾਹਤ ਆ ਸਾਡੀ।
ਇਹ ਆਪਣੇ ਆਪਣੇ ਮਨ ਦੀ ਗੱਲ ਕੌਣ ਨਹੀਂ ਜਾਣਦਾ? ਹਾਂ, ਗੱਲ ਇੱਥੇ ਕਰਨੀ ਹੈ ਵੀ ਬਿਰਥਾ ਵੀ ਜਾਣਦਾ ਸਾਡੀ, ਸਾਰੀਆਂ ਕਲਾਵਾਂ 'ਚ ਭਰਪੂਰ ਵੀ ਹੈ।
ਹੂੰ
ਸਾਡੀ ਅਵਸਥਾ ਵੀ ਜਾਣਦਾ ਅਵਸਥਾ।
ਹਾਂ, ਜਾ ਕੇ ਸਿਮਰਨ ਉਤਰੀ ਗਏ। ਹੁਣ ਸਾਡਾ ਆਧਾਰ ਜੇ ਇਹ ਸਿਮਰਨ ਕਰੂ ਤਾਂ ਹੁਣ
ਜਾ ਕੈ ਸਿਮਰਨ ਉਧਰੀਏ Nanak ਤਿਸ ਬਲਿਹਾਰ।
ਉਤਰੀਏ ਅਸੀਂ, ਸਿਮਰਨ ਇਹ ਕਰੇ। ਹੁਣ ਅਸੀਂ ਤਾਂ ਮਨ ਸਮਝਾਉਣਾ ਸੀ, ਮੈਂ ਮਨ ਸਮਝਾ ਲਿਆ, ਅਸੀਂ ਤਾਂ ਬੈਠੇ ਹਾਂ। ਹੁਣ ਇਹਨੂੰ ਵੀ ਪਤਾ ਵੀ ਜਦ ਬੈਠੇ ਨੇ ਘਰ ਆ ਕੇ, ਫਿਰ ਉਹ ਕਹਿੰਦਾ ਥਿਰ ਘਰ ਪੈਸੋ ਹਰਜਨ ਪਿਆਰੇ, ਸਤਿਗੁਰ ਤੋਂ ਮੈਨੂੰ ਬੁੱਧੀ ਉਹ ਕਹਿੰਦੀ ਹੈ ਨਾ, ਸਤਿਗੁਰ ਤੁਮਰੇ ਕਾਸ ਬਾਰੇ।
ਜਾ ਕੇ ਸਿਮਰਨ ਉਤਰੀ ਹੈ।
ਹੁਣ ਉਹੀ ਗੱਲ ਕਹਿ ਰਹੀ ਹੈ ਵੀ ਇਹਨੂੰ ਬਿਰਥਾ ਪਤਾ ਹੀ ਹੈ ਵੀ ਆ ਕੇ ਕਿਉਂ ਬੈਠੇ ਨੇ, ਭਾਈ ਭੁੱਖੇ ਨੇ ਆ ਕੇ ਬੈਠੇ ਨੇ।
ਹੂੰ
ਘਰਦਿਆਂ ਨੂੰ ਵੀ ਪਤਾ ਹੀ ਹੈ ਭਾਈ ਹੁਣ ਰੋਟੀਆਂ ਜਾਂ ਚਾਹ ਪਾਣੀ ਇਹਨਾਂ ਨੂੰ ਦੇਣਾ, ਪਤਾ ਹੀ ਹੈ ਉਹਨਾਂ ਨੂੰ ਵੀ ਆਏ ਨੇ ਮਹਿਮਾਨ।
ਆ ਵੇਲਾ ਇਹਨਾਂ ਦਾ ਵੀ ਹੋਇਆ।
ਬਿਰਥਾ ਜਾਣਨ ਹਾਰ, ਜਾ ਕੇ ਸਿਮਰਨ ਉਤਰੀਏ, ਸਿਮਰਨ ਇਹ ਕਰੂਗਾ। ਜਬ ਮਨ ਬੁੱਧੀ ਨਾ ਕਰਨਾ ਤੇ ਸਿਮਰਨ ਚਿੱਤ ਨੇ ਕਰਨਾ। ਹੁਣ ਚੇਤਾ ਕਰ ਕੀ ਕਰਨਾ ਹੈ ਤੂੰ,
ਜਾ ਕੈ ਸਿਮਰਨ ਉਧਰੀਏ Nanak ਤਿਸ ਬਲਿਹਾਰ।
ਚੇਤਾ ਕਰ ਕੀ ਕਰਨਾ ਹੈ? ਪੁਰਾਣੇ ਤੋਂ ਆਇਓ, ਉਹ ਆਇਆ ਸੀ ਲਾ ਲੈਣ, ਤਾਂ ਇੱਥੇ ਆ ਕੇ ਮਨ ਫਸਾ ਲਿਆ ਹੋਰੇ ਪਾਸੇ, ਉਹਦਾ ਹੀ ਮਨ ਦੂਏ ਪਾਸੇ ਲਾ ਲਿਆ।
ਲਾਹਾ ਲੈਣ
ਇਸੇ ਤੈਨੂੰ ਬੇੜਾ ਜੀ ਤੇ ਹਾਂ ਤੈਨੂੰ ਬੇੜਾ ਤੇਰੇ ਜੀ ਫਿਰ ਇਹ ਜੀ ਹੈ, ਉਹ ਮਨ।
ਤਾਂ ਮੇਰੇ ਤੇਰੇ ਜੀਭ ਪੇ ਲੀਜੇ।
ਬਸ ਮਨ ਔਰ ਜੀ ਦਾ ਹੀ ਫਰਕ ਹੈ। ਜੀ ਅੰਦਰਲਾ ਹੁੰਦਾ, ਮਨ ਬਾਹਰਲਾ ਹੁੰਦਾ। ਜਿਹੜਾ ਉਲਟੀ ਕਰਦਾ ਜੀ ਹੈ, ਜਿਹੜਾ ਬਾਹਰੋਂ ਦੇਖ ਕੇ ਖਾ ਲੈਂਦਾ ਮਨ। ਤੇ ਜੀ ਐਕਸੈਪਟ ਨਾ ਕੀਤੀ ਜੀ ਨੇ ਖਾਧੀ ਖੁਰਾਕ, ਉਹ ਜੀ ਨੇ ਉਲਟੀ ਕੀਤੀ ਹੈ ਅੰਦਰਲੇ ਨੇ।
ਮਨ ਤਾਂ ਖਾਲੀ ਸੀ।
ਮਨ ਨੇ ਤਾਂ ਖਾ ਲਈ ਸੀ, ਉਹਨੂੰ ਚੰਗੀ ਲੱਗੀ ਸੀ ਪਹਿਲਾਂ, ਉਹਦਾ ਦੇਖ ਲਿਆ ਵਧੀਆ ਚੰਗੀ ਸੀ, ਉਹਨੂੰ ਤਾਂ ਖਾ ਲਈ ਸੀ। ਜੀ ਨੇ ਦੇਖਿਆ ਵੀ ਇਹਨੇ ਉਲਟੀ ਚੀਜ਼ ਖਾ ਲਈ, ਉਹ ਕੱਢ ਕੇ ਬਾਹਰ ਮਾਰ।